ਇਹ ਅੱਜ ਤੋਂ ਕੁਝ ਸਾਲ ਪਹਿਲਾਂ ਟੀਵੀ ਨੇ ਮਤਲਬ ਕਾਫੀ ਕੁਝ ਖਰਾਬ ਕੀਤਾ ਕੰਮ। ਸਾਨੂੰ ਆਪਣੇ ਮਤਲਬ ਆਪਣੇ ਪਿਛੋਕੜ ਤੋਂ, ਆਪਣੇ ਸਾਹਿਤ ਤੋਂ ਮਤਲਬ ਉਹ ਇਹਨਾਂ ਚੀਜ਼ਾਂ ਨੇ ਦੂਰ ਕੀਤਾ ਔਰ ਉਸ ਤੋਂ ਬਾਅਦ ਹੁਣ ਮੋਬਾਈਲਾਂ ਦਾ ਯੁੱਗ ਆ ਗਿਆ।
ਅੱਜ ਕੱਲ੍ਹ ਬੱਚਿਆਂ ਨੂੰ, ਸੱਚੀ ਗੱਲ ਹੈ, ਇਹ ਐਨਕਾਂ ਲੱਗ ਗਈਆਂ। ਮੇਰੀ ਉਮਰ ਹੋ ਗਈ 76 ਸਾਲ ਦੀ, ਮੈਂ ਹਾਲੇ ਤੱਕ ਨਿਗਾਹ ਨਹੀਂ ਚੈੱਕ ਕਰਾਈ। ਨਿਗਾਹ ਸਹੀ ਹੈ ਮੇਰੀ, ਨਾ ਐਨਕ ਲਾਈ ਹੈ। ਹੁਣ ਅੱਜ ਕੱਲ੍ਹ ਬੱਚਿਆਂ ਨਿੱਕੇ ਨਿੱਕਿਆਂ ਦੇ ਐਨਕਾਂ ਲੱਗੀਆਂ ਹੋਈਆਂ। ਲੱਗੀਆਂ ਹੈ ਕਿ ਨਹੀਂ? ਸਿਰਫ ਮੋਬਾਈਲਾਂ ਦੇ ਕਰਕੇ। ਇੱਕ LCD, ਇੱਕ ਮੋਬਾਈਲ ਹੋ ਗਿਆ।
ਉਹ ਬਹੁਤ ਗੱਲ ਗਲਤ ਹੈ ਜੀ। ਚੰਗੇ ਪਾਸੇ ਆਉਣਾ ਚਾਹੀਦਾ ਹੈ। ਬਾਬਾ ਜੀ ਤੋਂ ਸ਼ੁਕਰਾਨਾ ਕਰਾਓ, ਸਭ ਸੈੱਟ ਹੋ ਜਾਂਦਾ ਹੈ, ਸਭ ਠੀਕ ਹੋ ਜਾਂਦਾ ਜੀ। ਉਹਨਾਂ ਨੂੰ ਮੋਬਾਈਲ ਛੱਡ ਦੇਣੇ ਚਾਹੀਦੇ, ਇੱਧਰਲੇ ਪਾਸੇ ਆਉਣਾ ਚਾਹੀਦਾ ਜੀ। ਹਾਂਜੀ।
ਪਹਿਲਾਂ ਤੇ ਆਪਣਾ ਨਾਂ ਜੇ ਤੁਸੀਂ ਕਹੋ ਤੇ ਦੱਸਾਂ ਮੈਂ, ਮੇਰਾ ਨਾਂ ਗੁਰਦੀਪ ਸਿੰਘ ਸਿੱਬਲ ਹੈ। ਤੇ ਦੇਖੋ, ਜਿਹੜਾ ਕੁਐਸਚਨ, ਤੁਹਾਡਾ ਕੁਐਸਚਨ ਬਹੁਤ ਵਧੀਆ ਹੈਗਾ ਵੀ ਅੱਜ ਦੀ ਪੀੜ੍ਹੀ ਜਿਹੜੀ ਮਤਲਬ ਇਸ ਤਰ੍ਹਾਂ ਫੋਨਾਂ ਦੇ ਵਿੱਚ ਜਾਂ ਇਹ ਅੱਜ ਤੋਂ ਕੁਝ ਸਾਲ ਪਹਿਲਾਂ ਟੀਵੀ ਨੇ ਮਤਲਬ ਕਾਫੀ ਕੁਝ ਖਰਾਬ ਕੀਤਾ ਕੰਮ। ਸਾਨੂੰ ਆਪਣੇ ਮਤਲਬ ਆਪਣੇ ਪਿਛੋਕੜ ਤੋਂ, ਆਪਣੇ ਸਾਹਿਤ ਤੋਂ ਮਤਲਬ ਉਹ ਇਹਨਾਂ ਚੀਜ਼ਾਂ ਨੇ ਦੂਰ ਕੀਤਾ ਔਰ ਉਸ ਤੋਂ ਬਾਅਦ ਹੁਣ ਮੋਬਾਈਲਾਂ ਦਾ ਯੁੱਗ ਆ ਗਿਆ ਤੇ ਮੋਬਾਈਲਾਂ ਦੇ ਵਿੱਚ ਸਿਰਫ ਜਿਹੜੇ ਲੋਕੀ ਬੱਚੇ, ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ, ਬੱਚਿਆਂ ਦੀ ਇੰਨਾ ਕਸੂਰ ਨਹੀਂ ਹੈਗਾ ਜਿੰਨਾ ਪੇਰੈਂਟਸ ਨੇ ਮਤਲਬ ਆਪਣਾ ਜੀਵਨ ਇਹੋ ਜਿਹਾ ਬਣਾ ਲਿਆ, ਆਪਣੀ ਜ਼ਿੰਦਗੀ ਇਹੋ ਜਿਹੀ, ਆਪਣੀਆਂ ਉਹਨਾਂ ਦੀਆਂ ਐਕਟੀਵਿਟੀਜ਼ ਆਪਣੀਆਂ ਇਹੋ ਜਿਹੀਆਂ ਹੋ ਗਈਆਂ ਕਿ ਉਹ ਬੱਚਿਆਂ ਨੂੰ ਕਹਿ ਨਹੀਂ ਸਕਦੇ ਕਿ ਤੁਸੀਂ ਇਹਨਾਂ ਚੀਜ਼ਾਂ 'ਚ ਨਾ ਵੜੋ, ਕਿਉਂਕਿ ਉਹ ਆਪ ਹੁਣ ਜਿਹੜੇ ਆਦਮੀ ਨੇ ਉਹ ਆਪਣੇ ਕਾਰੋਬਾਰਾਂ 'ਚ ਰੁੱਝੇ ਹੋਏ ਨੇ ਤੇ ਲੇਡੀਜ਼ ਨੇ ਜਿਹੜੀਆਂ ਉਹ ਕੋਈ ਕਲੱਬਾਂ 'ਚ ਜਾ ਰਹੀਆਂ, ਕੋਈ ਕਿੱਟੀ ਪਾਰਟੀ 'ਤੇ ਜਾ ਰਹੀਆਂ ਨੇ, ਉਹ ਆਪਣੇ ਬਿਜ਼ੀ ਨੇ ਤੇ ਉਹਨਾਂ ਨੇ ਬੱਚਿਆਂ ਵੱਲ ਕੀ ਧਿਆਨ ਦੇਣਾ? ਉਹ ਬੱਚਿਆਂ ਦਾ ਆਟੋਮੈਟਿਕਲੀ ਜਿਹੜੀ ਅਟੈਂਸ਼ਨ ਹੈਗੀ ਉਹ ਇੱਧਰ ਡਾਇਵਰਟ ਹੋ ਜਾਂਦੀ ਹੈ। ਫਿਰ ਮੋਬਾਈਲਸ ਦੇ ਵਿੱਚ ਜਿਹੜੀਆਂ, ਠੀਕ ਹੈ, ਮੋਬਾਈਲ ਦੇ ਵਿੱਚ ਗੁੱਡ ਪੁਆਇੰਟਸ ਵੀ ਬਹੁਤ ਨੇ, ਪਰ ਜਿਹੜੇ ਮਤਲਬ ਬੱਚੇ ਉਹਨੂੰ ਅਡੋਪਟ ਨਹੀਂ ਕਰਦੇ। ਬੱਚੇ ਮਤਲਬ ਜਿਹੜੀਆਂ ਉਹ ਗਲਤ ਚੀਜ਼ਾਂ ਨੇ ਉਹਨਾਂ ਨੂੰ ਅਡੋਪਟ ਕਰਦੇ ਨੇ ਔਰ ਉਹਨਾਂ 'ਚ ਬਿਜ਼ੀ ਹੋ ਜਾਂਦੇ ਨੇ ਤੇ ਬੱਚੇ ਇਸ ਕਰਕੇ ਆਪਣੇ ਲਿਟਰੇਚਰ ਤੋਂ, ਆਪਣੇ ਪਿਛੋਕੜ ਤੋਂ ਬਹੁਤ ਦੂਰ ਹੋ ਗਏ ਨੇ। ਮਤਲਬ ਇਹਦੇ ਵਿੱਚ ਸਾਡਾ ਆਪਣਾ ਜ਼ਿਆਦਾ ਕਸੂਰ ਹੈ, ਬੱਚਿਆਂ ਦਾ ਇੰਨਾ ਕਸੂਰ ਨਹੀਂ ਹੈਗਾ। ਹੁਣ ਅੱਜ ਕੱਲ੍ਹ ਦੇ 2-2 ਸਾਲ ਦੇ ਜਿਹੜੇ ਬੱਚੇ ਨੇ,
ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਨਾ, ਉਹ ਮਾਂ ਪਿਓ ਨੂੰ ਕੋਈ ਨਹੀਂ ਸਮਝਦੇ। ਹੁਣ ਕਹਿੰਦੇ ਤੂੰ ਤੇ ਬੇਵਕੂਫ ਹੋ ਗਿਆ।
2-2 ਉਹ ਮਤਲਬ ਉਹ ਰੋਟੀ ਤਾਂ ਖਾਂਦੇ ਨੇ ਜੇ ਮੋਬਾਈਲ ਉਹਨਾਂ ਦੇ ਅੱਗੇ ਹੋਵੇ।
ਮੈਂ ਆਪਣੀ ਦੱਸਦਾ। ਤਿੰਨ ਭਰਾ ਪਾਲੇ।
ਉਹ ਬਹੁਤ ਜ਼ਿਆਦਾ ਮਤਲਬ ਇਨਵੋਲਵਮੈਂਟ ਹੋ ਗਈ ਇਹਨਾਂ ਚੀਜ਼ਾਂ 'ਚ।
ਬੱਚੇ ਪਾਲੇ।
ਇਹਦੇ 'ਚ ਮੈਂ ਸਮਝਦਾ ਕਿ ਬੱਚਿਆਂ ਦਾ ਨਹੀਂ ਬਹੁਤਾ ਬੇਸ ਹੀ ਹੈ। ਹੁਣ ਤੁਸੀਂ ਦੇਖੋ, ਕਈ ਬੱਚੇ ਤੁਸੀਂ ਦੇਖੋ 4-4 ਸਾਲ ਦੇ ਬੱਚੇ ਨੇ, 3-3 ਸਾਲ, 4-4 ਸਾਲ ਦੇ ਬੱਚੇ ਨੇ, ਉਹਨਾਂ ਨੂੰ ਐਨਕਾਂ ਲੱਗੀਆਂ ਨੇ। ਉਹਦਾ ਕਾਰਨ ਕੀ ਹੈ? This is the only reason, this is the only reason ਕਿ ਜਿਹੜਾ ਉਹ ਇਹ ਕਲਚਰ ਹੀ ਚੇਂਜ ਹੋ ਗਿਆ ਇੱਕਦਮ। ਮਤਲਬ ਜਿਹੜਾ ਨਵੀਂ ਜਨਰੇਸ਼ਨ ਨੇ ਜੋ ਅਡੋਪਟ ਕੀਤਾ, ਉਹ ਜੋ ਚੀਜ਼ਾਂ ਆ ਗਈਆਂ ਉਹ ਅਡੋਪਟ ਕੀਤਾ, ਉਹਦੇ 'ਚ ਬੱਚਿਆਂ ਦਾ ਨਹੀਂ ਕੋਈ।
ਤੇ ਜਿਹੜੇ ਇਹ ਪਹਿਲੇ ਦੀ ਪੀੜ੍ਹੀ ਜਿਹੜੀ ਦਾਦਾ ਦਾਦੀ ਨਾਲ ਬਹਿ ਕੇ ਸਾਖੀਆਂ ਸੁਣਦੀ ਸੀ, ਕਹਾਣੀਆਂ ਸੁਣਦੀ ਸੀ, ਪਰ ਅੱਜ ਦੀ ਪੀੜ੍ਹੀ ਜਿਹੜੀ ਫੋਨਾਂ 'ਚ ਲੱਗੀ ਹੋਈ ਹੈ, ਤੁਸੀਂ
ਮੈਂ ਤੁਹਾਨੂੰ ਦੱਸਿਆ ਨਾ, ਉਹ ਵੀ ਇਸੇ ਚੀਜ਼ ਦਾ ਹੀ ਪਾਰਟ ਹੈਗਾ ਕਿ ਪੁਰਾਣੇ ਬੱਚੇ ਜਿਹੜੇ ਸੀ, ਜੇ ਉਹ ਨਾਨਿਆਂ ਦਾਦਿਆਂ ਦੇ ਨਜ਼ਦੀਕ ਬੈਠਦੇ ਸੀ, ਆਪਸ 'ਚ ਅਟੈਚਮੈਂਟ ਹੁੰਦੀ ਸੀ ਬਜ਼ੁਰਗਾਂ ਨਾਲ, ਬਜ਼ੁਰਗਾਂ ਕੋਲ ਬੈਠ ਕੇ ਉਹ ਬੜਾ ਮਤਲਬ ਕੋਈ ਪ੍ਰਾਪਤੀ ਹੁੰਦੀ ਸੀ ਉਹਨਾਂ ਨੂੰ, ਉਹ ਕੁਝ ਗਿਆਨ ਲੈਂਦੇ ਸੀ। ਤੇ ਹੁਣ ਉਹ ਬੱਚੇ ਬਜ਼ੁਰਗਾਂ ਦੇ ਨੇੜੇ ਕਿਉਂ ਨਹੀਂ ਜਾਂਦੇ? ਕਿਉਂਕਿ ਉਹ ਮੋਬਾਈਲਾਂ ਦੇ ਵਿੱਚ ਰੁੱਝੇ ਹੋਏ ਨੇ। ਉਹ ਜੇ ਬੱਚੇ ਆਪਣੇ ਦਾਦੇ ਦਾਦੀਆਂ, ਨਾਨੇ ਨਾਨੀਆਂ ਦੇ ਨੇੜੇ ਜਾਣਗੇ ਤਾਂ ਹੀ ਕੁਝ ਸਿੱਖਣਗੇ ਨਾ, ਤੇ ਉਹਨਾਂ ਨੂੰ ਜਾਣ ਦਾ ਮੌਕਾ ਹੀ ਨਹੀਂ ਮਿਲਦਾ ਬਜ਼ੁਰਗਾਂ ਕੋਲ, ਤੇ ਉਹਨਾਂ ਨੇ ਸਿੱਖਣਾ ਕੀ ਹੈਗਾ? ਪੁਰਾਣੇ ਉਹ ਸਾਖੀਆਂ ਜਿਹੜੀਆਂ ਉਹ ਸੁਣਨਗੇ ਤੇ ਤਾਂ ਹੀ ਕੁਝ ਸਿੱਖਣਗੇ ਨਾ। ਉਹ ਸੁਣਨਗੇ ਤਾਂ ਜੇ ਉਹਨਾਂ ਨੂੰ ਮੋਬਾਈਲਾਂ ਤੋਂ ਜਾਂ ਇਹਨਾਂ ਨਵੀਆਂ ਚੀਜ਼ਾਂ ਤੋਂ ਵਿਹਲ ਮਿਲੇਗੀ ਤਾਂ।
ਤੁਸੀਂ ਕੀ ਕਹਿਣਾ ਚਾਹੋਗੇ?
ਮਾਂ ਬਾਪ ਨੂੰ ਨਾ ਕੋਈ ਨਹੀਂ ਸਮਝਦੇ। ਹਾਂਜੀ, ਹਲੇ ਜਿਹੜੇ ਅੱਜ ਕੱਲ੍ਹ ਮਾਂ ਬਾਪ ਨੇ ਨਾ, ਉਹਨਾਂ ਨੂੰ ਬੱਚਿਆਂ ਦੇ ਹੇਠਾਂ ਲੱਗ ਕੇ ਰਹਿਣਾ ਪੈਂਦਾ। ਇੱਜ਼ਤ ਨਹੀਂ ਕਰਦਾ ਕਿ ਮਾਂ ਪਿਓ ਦੀ ਨਾ। ਅਖੀਰ ਦੀ ਉਮਰ ਤੱਕ, ਵੱਡੀ ਉਮਰ ਤੱਕ ਨਾ ਮਾਂ ਬਾਪ ਚਪੇੜਾਂ ਮਾਰ ਲੈਂਦੇ, ਕੋਈ ਪੁੱਛਦਾ ਨਹੀਂ, ਅੱਗੋਂ ਬੋਲਦੇ ਨਹੀਂ ਸੀ ਹੈਗੇ। ਹੁਣ ਛੋਟੇ ਜਿਹੇ ਬੱਚੇ ਨੇ, ਮਾਂ ਪਿਓ ਨੂੰ ਕੋਈ ਨਹੀਂ ਸਮਝਦੇ। ਜ਼ਮਾਨਾ ਬਦਲ ਗਿਆ ਨਾ, ਟਾਈਮ ਬਦਲ ਗਿਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਬੱਚਿਆਂ ਦੀ ਸੱਚੀ ਗੱਲ ਇਹ ਐਨਕਾਂ ਲੱਗ ਗਈਆਂ। ਮੇਰੀ ਉਮਰ ਹੋ ਗਈ 76 ਸਾਲ ਦੀ, ਮੈਂ ਹਾਲੇ ਤੱਕ ਨਿਗਾਹ ਨਹੀਂ ਚੈੱਕ ਕਰਾਈ। ਨਿਗਾਹ ਸਹੀ ਹੈ ਮੇਰੀ, ਨਾ ਐਨਕ ਲਾਈ ਹੈ। ਹੁਣ ਅੱਜ ਕੱਲ੍ਹ ਬੱਚਿਆਂ ਨਿੱਕੇ ਨਿੱਕਿਆਂ ਦੇ ਐਨਕਾਂ ਲੱਗੀਆਂ ਹੋਈਆਂ, ਲੱਗੀਆਂ ਹੈ ਕਿ ਨਹੀਂ? ਸਿਰਫ ਮੋਬਾਈਲਾਂ ਦੇ ਕਰਕੇ। ਇੱਕ LCD, ਇੱਕ ਮੋਬਾਈਲ ਹੋ ਗਿਆ। ਫਿਲਮਾਂ ਤਾਂ ਅੱਗੇ ਵੀ ਦੇਖਦੇ ਤੇ TV ਦੇਖਿਆ, ਮੈਂ ਬੰਬੇ ਘੁੰਮ ਕੇ ਆਈ ਹਾਂ, ਹਜ਼ੂਰ ਸਾਹਿਬ ਰਹੀ ਹਾਂ 8 ਸਾਲ ਤੇ, ਪਰ ਇੰਨੀ ਖਿਆਲ ਨਹੀਂ ਕੀਤਾ ਜ਼ਿਆਦਾ, ਉਧਰ ਨੂੰ ਨਹੀਂ ਗਿਆ, ਬੱਚਿਆਂ ਕੰਨੀ ਧਿਆਨ ਦਿੱਤਾ ਪਾਲਣ 'ਚ। ਇਸ ਕਰਕੇ ਹੁਣ ਅੱਜ ਆਪਾਂ ਸੁਖੀ ਹਾਂ। ਦੋ ਨੂੰਹਾਂ ਹੈ ਮੇਰੀਆਂ, ਬੈਠੀ ਨੂੰ ਰੋਟੀ, ਬੈਠੀ ਨੂੰ ਕੱਪੜਾ, ਬੈਠੀ ਨੂੰ ਮੰਜਾ ਵਿਛਿਆ ਮਿਲਦਾ, ਹੋਰ ਕੀ ਚਾਹੀਦਾ ਆਪਾਂ ਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਆਂ ਵੀ ਗੁਰੂ ਘਰ ਲੜ ਲੱਗੋ, ਰੋਜ਼ ਆਓ, ਰੋਜ਼ਾਨਾ ਗੁਰਦੁਆਰੇ ਕਦੇ ਨਾ ਛੱਡੋ। ਬਸ ਇੱਧਰ ਹੀ ਜੋ ਮਿਲਣਾ ਪਰਮਾਤਮਾ ਕੋਲੋਂ, ਇੱਧਰ ਬਾਬਾ ਜੀ ਦੇ ਘਰ ਹੀ ਮਿਲਣਾ।
ਹਾਂਜੀ, ਅੱਜ ਦੀ ਪੀੜ੍ਹੀ ਜਿਹੜੀ ਫੋਨ 'ਚ ਲੱਗੀ ਹੋਈ ਹੈ ਜੀ, ਦਾਦਾ ਦਾਦੀਆਂ ਨਾਲ ਸਮਾਂ ਨਹੀਂ ਬਿਤਾਉਂਦੀ, ਉਹਨਾਂ ਨਾਲ ਕਹਾਣੀਆਂ ਨਹੀਂ ਸੁਣਦੀ, ਬੈਠ ਕੇ ਗੱਲਬਾਤ ਨਹੀਂ ਕਰਦੇ, ਫੋਨਾਂ 'ਚ ਲੱਗੇ ਰਹਿੰਦੇ, ਤੁਸੀਂ ਕੀ ਕਹਿਣਾ ਚਾਹੋਗੇ?
ਉਹ ਬਹੁਤ ਗੱਲ ਗਲਤ ਹੈ ਜੀ, ਚੰਗੇ ਪਾਸੇ ਆਉਣਾ ਚਾਹੀਦਾ ਹੈ। ਬਾਬਾ ਜੀ ਤੋਂ ਸ਼ੁਕਰਾਨਾ ਕਰਾਓ, ਸਭ ਸੈੱਟ ਹੋ ਜਾਂਦਾ ਹੈ, ਸਭ ਠੀਕ ਹੋ ਜਾਂਦਾ ਜੀ। ਉਹਨਾਂ ਨੂੰ ਮੋਬਾਈਲ ਛੱਡ ਦੇਣੇ ਚਾਹੀਦੇ, ਇੱਧਰਲੇ ਪਾਸੇ ਆਉਣਾ ਚਾਹੀਦਾ ਜੀ। ਹਾਂਜੀ, ਠੀਕ ਹੈ ਜੀ। ਵਾਹਿਗੁਰੂ।